ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ। ਤੇ ਲਓ ਜੀ, ਪਹਿਲਾਂ ਤਾਂ ਆਪਾਂ ਸਾਰੇ ਉਹ ਵੀਰ ਰਾਜਵੀਰ ਜਵੰਦਾ ਵੀਰ ਜੀ ਲਈ ਅਰਦਾਸ ਬੇਨਤੀ ਕਰਦੇ ਹਾਂ। ਕੱਲ੍ਹ ਵੀਡੀਓ ਪਾਈ ਨਹੀਂ ਸੀ, ਇਸ ਕਰਕੇ ਮਨ ਬਹੁਤ ਦੁਖੀ ਸੀ। ਇੱਕ ਸਾਡੇ ਆਪਦੇ ਹੀ ਰਿਸ਼ਤੇਦਾਰੀ ਵਿੱਚ ਇਸ ਤਰ੍ਹਾਂ ਹੋ ਗਿਆ ਸੀਗਾ, ਤੇ ਤਾਂ ਕਰਕੇ ਪਰਮਾਤਮਾ ਉਹਨਾਂ ਦੀ ਸਿਹਤ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ, ਟੁੱਟੀ ਵੀ ਗੰਢੇ। ਤੇ ਇੱਧਰ ਆਪਾਂ ਨੇ ਪੈਨ ਲੈ ਲਿਆ ਸੀਗਾ, ਕੜਾਹੀ ਲੈ ਲਈ ਸੀ, ਘਿਓ ਪਾਇਆ ਸੀ ਵਿੱਚ, ਆਪਾਂ ਫੁੱਲ ਮਖਾਣੇ ਤੇ ਬਦਾਮ ਪਾ ਤੇ ਆਪਾਂ ਪਾਊਡਰ ਬਣਾ ਕੇ ਰੱਖਾਂਗੇ, ਜਿਹੜਾ ਕਿ ਦੁੱਧ ਦੇ ਨਾਲ ਖਾਣ ਨਾਲ ਸਿਹਤ ਨੂੰ ਬਹੁਤ ਹੀ ਤੰਦਰੁਸਤੀ ਮਿਲਦੀ ਆ। ਸਿਹਤ ਨੂੰ ਥਕਾਨ ਹੋਵੇ ਤੇ ਕੁਛ ਵੀ ਹੋਵੇ, ਮੀਨਜ਼ ਦੂਰ ਹੁੰਦੀ ਹੈ ਨਾ। ਡੇਲੀ ਭਲਾ ਸਵੇਰੇ ਪਾਊਡਰ ਦੁਪਹਿਰੇ ਲੈ ਲਓ, 2 ਚਮਚੇ, ਚਮਚਾ ਸਵੇਰੇ ਲੈ ਲਓ, ਰਾਤ ਨੂੰ ਸੌਣ ਲੱਗੇ ਲੈ ਲਓ, ਤੇ ਬਹੁਤ ਵਧੀਆ ਚੀਜ਼ ਹੁੰਦੀ ਹੱਡੀਆਂ ਨੂੰ ਵੀ। ਤੂੰ ਵੀ ਜਿਵੇਂ ਆਪਾਂ ਕਹਿ ਦਿੰਦੇ ਹੱਥ ਪੈਰ ਸੁੰਨ ਹੋ ਜਾਂਦੇ, ਨਾਲ ਆਪਾਂ ਸੌਂਫ ਪਾ ਦਾਂਗੇ। ਤੇ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਤੁਸੀਂ ਚੈਨਲ 'ਤੇ ਨਵੇਂ ਆਉਂਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ। ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਪਾਂ ਇਹਨਾਂ ਨੂੰ ਫੁੱਲ ਚੰਗੀ ਤਰ੍ਹਾਂ ਫਰਾਈ ਕਰ ਲਿਆ। ਹੁਣ ਆਪਾਂ ਇਹਨਾਂ ਦੇ ਵਿੱਚ ਹੀ ਚਣੇ ਪਾ ਦਾਂਗੇ। ਹੋਰ ਤੁਸੀਂ ਕੋਈ ਡਰਾਈ ਫਰੂਟ ਪਾਉਣੇ ਤੁਸੀਂ ਪਾ ਸਕਦੇ ਆ, ਅਸੀਂ ਇੰਨੇ ਕੋਈ ਪਾਏ ਆ, ਮੀਨਜ਼ ਜਿੰਨੇ ਕੁ ਵੀ ਮੇਰੇ ਸਰੀਰ ਨੂੰ ਜਿਹੜੀ ਚੀਜ਼ ਝੱਲਦੀ ਹੈਗੀ ਹੈ ਨਾ, ਤੇ ਬਹੁਤ ਵਧੀਆ ਚੀਜ਼ ਬਣਦੀ ਹੈਗੀ। ਤੇ ਹੁਣ ਆਪਾਂ ਇਹਨਾਂ ਨੂੰ ਠੰਡਾ ਕਰਾਂਗੇ। ਤੇ thank you so ਮੱਚ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਵੀ ਕਮੈਂਟ ਕਰਦੇ ਆ, ਵੀਡੀਓ ਦੇਖਦੇ ਆ, ਸੋਹਣੇ ਸੋਹਣੇ ਭੈਣਾਂ ਭਰਾ। ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇੱਧਰ ਆਪਾਂ ਨੇ ਹੁਣ ਇਹ ਠੰਡੇ ਹੋ ਗਏ, ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ ਗਾ। ਤੇ ਹੁਣ ਆਪਾਂ ਥੋੜ੍ਹੇ ਹੋਰ ਠੰਡੇ ਹੋਣ ਦੀ ਵੇਟ ਕਰਦੇ, ਕਿਉਂਕਿ ਜ਼ਿਆਦਾ ਜ਼ਿਆਦਾ ਮਿਕਸੀ ਜਾਰ ਵਿੱਚ ਪਾ ਕੇ ਵੀ ਫਿਰ ਉਹ ਵੀ ਗਰਮ ਹੋ ਕੇ ਤੇ ਫਿਰ ਜ਼ੋਰ ਜ਼ਿਆਦਾ ਲੱਗਦਾ ਉਹਦਾ। ਤੇ ਘਿਓ ਇਹ ਸਾਰਾ ਪੀ ਗਏ, ਦੇਖੋ ਤੁਸੀਂ। ਤੇ ਹੁਣ ਆਪਾਂ ਇਹਦੇ ਵਿੱਚ ਮਿਸ਼ਰੀ ਐਡ ਕਰਾਂਗੇ ਧਾਗੇ ਵਾਲੀ। ਧਾਗੇ ਵਾਲੀ ਮਿਸ਼ਰੀ ਜਿਹੜੀ ਬਹੁਤ ਹੀ ਚੰਗੀ ਹੁੰਦੀ ਹੈਗੀ। ਤੇ ਇਸੇ ਤਰ੍ਹਾਂ ਹੀ ਆਪਾਂ ਉਹ ਕਰਾਂਗੇ, ਇਹਨੂੰ ਹੁਣ ਠੰਡੇ ਹੋ ਕੇ ਗ੍ਰੈਂਡ ਕਰਾਂਗੇ। ਮਿਸ਼ਰੀ ਨੂੰ ਥੋੜ੍ਹਾ ਜਿਹਾ ਆਪਾਂ ਹੋਰ ਭੰਨ ਲਾਂਗੇ।
ਤੇ ਇਸ ਤਰ੍ਹਾਂ ਦਾ ਆਪਾਂ ਫਾਈਨ ਪਾਊਡਰ ਬਣਾ ਲਵਾਂਗੇ ਇਹਦਾ। ਬਹੁਤ ਵਧੀਆ ਚੀਜ਼ ਬਣਦੀ ਹੈ। ਜਿਵੇਂ ਬੱਚੇ ਵਗੈਰਾ ਖਾਂਦੇ ਨਹੀਂ, ਬਦਾਮ ਨਹੀਂ ਖਾਂਦੇ, ਛੋਲੇ ਜਾਂ ਆਹ ਨਹੀਂ ਖਾਂਦੇ ਗੇ, ਫੁੱਲ ਮਖਾਣੇ, ਉਹਨਾਂ ਨੂੰ ਇਹ ਚੀਜ਼ਾਂ ਬਣਾ ਕੇ ਦੇ ਦਿਓ ਤੁਸੀਂ। ਦੁੱਧ ਦੇ ਵਿੱਚ ਘੋਲ ਕੇ ਵੀ ਦੇ ਸਕਦੇ ਆ, ਜਿਵੇਂ ਦੁੱਧ ਨੂੰ ਉਬਾਲਾ ਦਵਾਉਂਦੇ ਉਦੋਂ ਆਪਾਂ। ਅਤੇ ਬਹੁਤ ਵਧੀਆ ਚੀਜ਼ ਹੁੰਦੀ ਹੈ ਇਹ ਅਤੇ ਸਿਹਤ ਨੂੰ ਤੰਦਰੁਸਤੀ ਰੱਖਦੀ ਹੈ। ਸਿਆਲਾਂ ਵਿੱਚ ਖਾਸ ਕਰਕੇ, ਵੈਸੇ ਤਾਂ ਗਰਮੀ ਵਿੱਚ ਵੀ ਮੈਂ ਤਾਂ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ ਵੀ ਜਦੋਂ ਜੀਅ ਕਰੇ ਉਦੋਂ ਆਪਾਂ ਖਾ ਲੈਂਦੇ ਹਾਂ। ਅਤੇ ਮੈਨੂੰ ਤਾਂ ਇੰਨੀਆਂ ਕੁ ਚੀਜ਼ਾਂ ਸੂਟ ਕਰਦੀਆਂ ਨੇ ਅਤੇ ਕੋਈ ਚੰਗੀ ਰੈਸਪੀ ਨਹੀਂ ਹੋਰ ਬਣੀਗੀ। ਅਤੇ ਆਪਾਂ ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ, ਵੀ ਕੁਛ ਮਨ ਦੁਖੀ ਆ, ਹੈ ਨਾ। ਅਤੇ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ, ਜਿਨ੍ਹਾਂ ਦਾ ਚਲਾ ਗਿਆ ਉਹਨਾਂ ਨੂੰ ਵੀ ਹੌਸਲਾ ਬਖਸ਼ੇ। ਅਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਕਮੈਂਟ ਕਰਕੇ ਤੁਸੀਂ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਇੱਕ ਚਮਚਾ ਲੈ ਸਕਦੇ ਜਦੋਂ ਮਰਜ਼ੀ ਦੁੱਧ ਦੇ ਨਾਲ, ਜਿਵੇਂ ਦੀ ਤੁਹਾਡੀ ਸਿਹਤ, ਜੇ ਵੀ ਜ਼ਿਆਦਾ ਝੱਲ ਸਕਦੀ ਤੁਸੀਂ ਜ਼ਿਆਦਾ ਵੀ ਲੈ ਸਕਦੇ ਆ, ਥੋੜ੍ਹਾ ਲੈਣਾ ਥੋੜ੍ਹਾ ਵੀ ਲੈ ਸਕਦੇ ਆ, ਤੁਹਾਡੀ ਮਰਜ਼ੀ ਹੈਗੀ। ਅਤੇ ਪਰ ਦੁੱਧ ਨਾਲ ਲਓਗੇ ਤੁਸੀਂ ਬਹੁਤ ਵਧੀਆ ਹੈਗਾ। ਅਤੇ ਸ਼ੱਕਰ ਪਾਉਣੀ ਸ਼ੱਕਰ ਪਾ ਲਓ ਤੁਸੀਂ, ਗੁੜ ਵਿੱਚ ਭੰਨ ਕੇ ਮਿਕਸ ਕਰਨਾ ਗੁੜ ਪਾ ਲਓ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ।